ਹੋਇਆ ਹੈ? ਮੰਮੀ ਰੋਣ ਲੱਗ ਪਏ, ਬੋਲਦੇ ਨਹੀਂ।
ਕੁਛ ਨਹੀਂ ਹੋਇਆ।
ਮੰਮੀ ਰੋਣ ਲੱਗ ਪਏ, ਕੀ ਹੋਇਆ?
ਖੁਸ਼ੀ ਹੋਊਗੀ ਉਹਨੂੰ ਗੱਡੀ ਦੀ। ਰੋਣੀ ਕਾਹਤੋਂ? ਰੋਣਾ ਕਾਹਤੋਂ ਦੱਸ?
ਹੈਂ, ਗੱਲ ਵੀ ਨਹੀਂ ਹੋਈ ਕੋਈ।
ਵਾਲਿਓ, ਮਾਂ ਦੀ ਪੂਜਾ ਰੱਬ ਦੀ ਪੂਜਾ,
ਮਾਰਾ ਸਾਥੀ।
ਮਾਂ ਤਾਂ ਰੱਬ ਦਾ ਰੂਪ ਹੈ ਦੂਜਾ।
ਯਾਰ ਮੰਮੀ ਤੁਹਾਡੀ ਰੋਣ ਦੀ, ਤੁਸੀਂ ਹੱਸਣ ਦੇ ਆ। ਚੁੱਪ ਕਰਾਵੋ, ਹੋਇਆ ਕੀ ਆ? ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back to my new vlog, ਤੁਹਾਡਾ ਆਪਣਾ ਚੈਨਲ Sehaj Aman. ਲਓ ਜੀ, ਗੁੱਡ ਮਾਰਨਿੰਗ ਹੋ ਚੁੱਕੀ ਆ ਤੇ ਅੱਜ ਅਸੀਂ ਜਾਵਾਂਗੇ ਥੋੜਾ ਜਾਣਾ ਦੂਰ ਕਿਤੇ, ਦੂਰ ਕਿਤੇ ਦੱਸਾਂ ਕਿੱਥੇ ਜਾਣਾ ਆ। ਬਸ ਰੈਡੀ ਸ਼ੈਡੀ ਹੋਣਾ ਆ ਤੇ ਹੁਣ ਰੈਡੀ ਸ਼ੈਡੀ ਹੋ ਜਾਈਏ, ਨਹਾ ਧੋ ਲਈਏ, ਸਿਰ ਸੁਰ ਵਾਹ ਲਈਏ। ਇਦਾਂ ਹੀ ਹਾਲਤ ਬਣੀ ਪਈ ਆ ਕਿ ਉੱਠੀ ਹੀ ਸਵੇਰੇ ਸਵੇਰੇ। ਤੇ ਫਿਰ ਆਪਾਂ ਜਾਵਾਂਗੇ, ਤੁਹਾਨੂੰ ਦੱਸਾਂਗੇ ਕੀ ਕਰਨ ਜਾਣਾ ਆ। ਤੇ ਇੱਦਾਂ ਬਲੌਗ ਨਾਲ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਪਿਆਰਾ ਜਿਹਾ ਕਮੈਂਟ ਕਰਿਓ। ਅੱਜ ਆਪਾਂ ਪਾਵਾਂਗੇ ਆਹ ਵਾਲਾ ਸੂਟ, ਇਹ ਸਲਵਾਰ ਆ ਤੇ ਆਹ ਇਹਦਾ ਜੈਂਪਰ ਆ। ਦੇਖੋ ਤਾਂ ਸੋਹਣਾ ਸੂਟ, ਇਹ ਵਾਲਾ ਸੂਟ ਪਾਵਾਂਗੇ। ਅੱਛਾ ਕਲਰ ਵੇਖੋ, ਕਲਰ ਸੋਹਣਾ, Blue colour, blue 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 blue, ਨਾਲ ਬਲੂ ਦੇ ਮੈਚਿੰਗ ਆ ਮਜੈਂਟਾ। ਵੈਸੇ ਕਲਰ ਤਾਂ ਡਿਫਰੈਂਟ ਆ ਨਾ। ਦੇਖੋ ਪਾਇਆ ਕਿੱਦਾਂ ਲੱਗਦਾ ਹੁਣ, ਇਹਦਾ ਪਾ ਕੇ ਪਤਾ ਲੱਗਣਾ। ਚਲੋ ਹੁਣ ਆਪਾਂ ਪਾਈਏ, ਚਲੋ ਹੁਣ ਆਪਾਂ ਪਾਈਏ ਤੇ ਆਪਾਂ ਰੈਡੀ ਹੋਈਏ, ਫਿਰ ਤੁਹਾਨੂੰ ਆਪਾਂ ਲੁੱਕ ਦਿਖਾਉਨੇ ਆ, ਫਾਈਨਲ ਲੁੱਕ। ਚਲੋ ਲਓ ਜੀ, ਸੂਟ ਤਾਂ ਪਾ ਲਿਆ ਆ, ਬਟ ਹਲੇ ਰੈਡੀ ਸ਼ੈਡੀ ਹੋਣਾ ਆ, ਹਲੇ ਪਹਿਲਾਂ ਤਿਆਰ ਸ਼ਿਆਰ ਹੋ ਜਾਈਏ। ਸੂਟ ਸਹੀ ਲੱਗਦਾ
ਬਹੁਤ ਸੋਹਣਾ ਲੱਗਦਾ।
ਹੈ?
ਬਹੁਤ ਸੋਹਣਾ ਲੱਗਦਾ, ਮੈਨੂੰ ਪਤਾ ਨੀ ਕਿੱਦਾਂ ਲੱਗਦਾ ਹੁਣ।
ਮੰਮੀ ਕਹਿੰਦੇ ਬਹੁਤ ਸੋਹਣਾ ਲੱਗਦਾ, ਤੁਸੀਂ ਪਾਇਆ ਸੋਹਣਾ ਲੱਗਦਾ ਜੀ ਤੁਹਾਨੂੰ। ਲਓ ਜੀ, ਮੈਂ ਪਾ ਲਿਆ ਆ ਤੇ ਹੁਣ ਆਪਾਂ ਰੈਡੀ ਸ਼ੈਡੀ ਹੋ ਜਾਈਏ, ਫੇਰ ਦਿਖਾਉਂਦੇ ਕਿੱਦਾਂ ਲੱਗਦਾ।
ਆਪਣਾ ਨੀ ਚੰਗਾ ਲੱਗਦਾ ਕਿਸੇ ਦਾ।
ਹਲੇ ਤਿਆਰ ਨਹੀਂ। ਲੈ ਮੰਮੀ ਕਹਿੰਦੀ ਆਪਣਾ ਨੀ ਚੰਗਾ ਲੱਗਦਾ, ਕਿਹਦਾ ਲੱਗਦਾ? ਇਹ ਮੰਮੀ ਦਾ ਆ, ਮੈਂ ਪਾਇਆ, ਮੰਮੀ ਨੇ ਲਿਆਂਦਾ ਆਪਣੇ ਲਈ ਤੇ ਮੈਂ ਅੱਜ ਪਾ ਲਿਆ। ਤੇ ਬਾਕੀ ਲੁੱਕ ਤੁਹਾਨੂੰ ਦਿਖਾਉਂਦੇ ਆ ਪਾ ਕੇ ਚੰਗੀ ਤਰ੍ਹਾਂ ਰੈਡੀ ਸ਼ੈਡੀ ਹੋ ਕੇ। ਹੁਣ ਰੈਡੀ ਸ਼ੈਡੀ ਹੋ ਜਾਈਏ। ਚਲੋ ਹੁਣ ਮੈਂ ਰੈਡੀ ਹੋ ਕੇ, ਇੱਕ ਮਿੰਟ ਮੈਨੂੰ ਕੈਮਰਾ ਸੈੱਟ ਕਰ ਲੈਣ ਦਿਓ, ਕਿੱਧਰ ਕੈਮਰਾ ਸੈੱਟ ਕਰ ਲੈਣ ਦਿਓ। ਅੱਜ ਮੈਂ ਕੀ ਕੀ ਲਾਉਣਾ ਫੇਸ ਤੁਹਾਨੂੰ ਦਿਖਾਉਂਦੀ ਆ, ਇੱਕ ਮਿੰਟ ਰੁਕੋ। ਦਿਖਦੀ ਮੈਂ? ਆਹ ਇੱਕ ਸੂਟ ਆਇਆ, ਪਹਿਲਾਂ ਮੈਂ ਲਾਈ ਆ ਲੈਕਮੀ ਦੀ, ਆਹ ਵਾਲੀ ਲੈਕਮੀ ਦੀ ਲਾਈ, ਇਹਨੂੰ ਫਾਊਂਡੇਸ਼ਨ ਕਹਿ ਲੈਂਦੇ ਆ ਨਾ ਵੈਸੇ। ਹਾਂ, ਇਹ ਵਾਲੀ ਲਾਈ। ਆਹ ਮੇਰਾ ਬੈਗ ਆ ਜਿਹਦੇ ਵਿੱਚ ਮੈਂ ਸਮਾਨ ਰੱਖਦੀ ਹਾਂ। ਕੀ ਲਾਈਏ ਕੀ ਲਾਈਏ, ਕੁਛ ਪਤਾ ਨਹੀਂ ਲੱਗਦਾ, ਕੁਛ ਲਾਉਣੇ ਆ। ਇੱਕ ਮਿੰਟ ਰੁਕੋ, ਨਾਰਮਲੀ ਲਾ ਲਈਏ ਕਰੀਮ ਜੀ, ਵੈਸੇ ਉਹ ਮੇਰੀ ਮੁੱਕ ਗਈ ਆ।
ਸਹਿਜ, ਆਵਾਜ਼ ਘੱਟ ਕਰ ਜਸਲੀਨ। ਡੈਡੀ, ਆਵਾਜ਼ ਘੱਟ ਕਰਿਓ। ਦਿਖਾਉਣੀ ਆ, ਇੱਕ ਗੋਲ ਜਿਹੀ ਡੱਬੀ ਆ ਥੋੜੀ ਜਿਹੀ ਯਾਰ ਚੀਜ਼। ਫਾਊਂਡੇਸ਼ਨ ਥੋੜਾ ਜਿਹਾ ਰਹਿ ਗਿਆ ਉਹ 'ਚ, ਸ਼ਾਇਦ ਉਹ ਲਾ ਲਵਾਂ। ਹਾਂ, ਇੱਕ ਆਹ ਫਾਊਂਡੇਸ਼ਨ, ਇੱਕ ਆਹ। ਹੁਣ ਦੇਖਦੇ ਕਿਹੜਾ ਲੱਗਦਾ। ਵੈਸੇ ਮੈਂ ਆਹ ਹੀ ਲਾ ਲੈਣਾ, ਉਹ ਤਾਂ ਲੱਭਣ ਨਹੀਂ ਡਈ ਹੈਗੀ। ਹੁਣ ਆਹ ਹੀ ਲਾ ਲੈਂਦੇ ਆ, ਜਿਹੜੀ ਮੈਂ ਸਟ੍ਰੋਬ ਕਰੀਮ ਲਾਉਂਦੀ ਹੁੰਦੀ, ਆਹ ਹੀ ਲਾ ਲੈਂਦੇ ਆ। ਇਹੀ ਲਾ ਲੈਂਦੇ ਆ। ਚਲੋ, ਇਹ ਲਾ ਲੈਂਦੇ ਆ, ਥੋੜਾ ਜਿਹਾ ਹੋਰ ਲਾ ਲੈਂਦੇ ਆ। ਲੋ ਜੀ, ਇਹ ਵੀ ਹੁਣ ਆ ਗਏ, ਇਹਨਾਂ ਨੂੰ ਵੀ ਰੈਡੀ ਕਰਨਾ ਹਾਲੇ ਤੱਕ। ਇਹ ਮਿਸਟਰ ਨੇ ਜਿਹੜਾ ਕੱਪੜੇ ਪਾ ਲਏ, ਉਹ ਬਸ ਲਾਉਣੇ ਹੀ ਨਹੀਂ, ਅਗਲੇ ਦਿਨ ਹੀ ਲਾਉਣੇ ਪਏ। ਹਨਾ ਨੁੰਨਾ? ਸਹਿਜ ਵੀ ਨਹੀਂ ਆ, ਨੁੰਨੇ ਨੂੰ ਗਿਆ ਆ। ਹੁਣ ਮੈਂ
ਪਰੇ ਆ ਜਾ, ਪਰੇ ਜਾ, ਪਰੇ ਜਾ।
ਥੋੜਾ ਥੋੜਾ ਸਾਰਾ ਕੁਝ ਲਾ ਲੈਣਾ। ਗਲੋ ਆ ਗਿਆ, ਆ ਗਿਆ ਤਾਂ ਨਾ ਸੀ। ਆ ਦੇਖੋ, ਇਹਨਾਂ ਦੀ ਲੁੱਕ ਕਿੱਦਾਂ ਦੀ ਆ ਜਦੋਂ ਤਿਆਰ ਕਰਨਾ। ਆ ਜਾਓ, ਆ ਦੇਖੋ, ਇਹਨਾਂ ਨੂੰ ਵੀ ਤਿਆਰ ਕਰਦੇ ਆਪਾਂ, ਠੀਕ ਆ? ਪਹਿਲਾਂ ਮੈਂ ਹੋ ਜਾਵਾਂ। ਚਲੋ, ਫਾਊਂਡੇਸ਼ਨ ਲਾ ਲਈ। ਕਿਹੜਾ ਕਿੰਨਾ ਕੁਛ ਲਾਉਂਦੀ ਮੂੰਹ ਤੇ, ਇੰਨਾ ਕੁਛ ਨਹੀਂ ਲਾਉਂਦੀ ਮੈਂ ਵੈਸੇ, ਨਾਰਮਲੀ ਚੀਜ਼ਾਂ ਇਹ ਫਾਊਂਡੇਸ਼ਨ ਨਹੀਂ ਹੋਏ, ਉਹਦਾ ਧੁੱਪ ਧੁੱਪ ਤੋਂ ਆ। ਚਲੋ ਬਸ ਬਸ, ਬਾਕੀ ਬੱਚੇ ਬੁੱਚੇ ਗਲ ਗੁਲ ਤੇ ਲਾ ਲਓ।
ਉਹਦੇ ਬੱਕਰੀਆਂ ਬਾਹਰ।
ਬਸ ਇੰਨਾ ਕੀ ਕੁਛ ਲਾਉਣੀ ਆ। ਆ ਹੁਣ ਫਾਊਂਡੇਸ਼ਨ ਲੱਗੀ ਲਾਉਣ ਮਾੜਾ ਜਿਹਾ। ਬਾਕੀ ਗਲੇ ਗੋਲੇ ਤੇ ਲਾ ਲਓ। ਲੋ ਜੀ, ਮਾੜਾ ਮੋਟਾ ਹੋਇਆ ਸਾਫ ਰੰਗ। ਚਲੋ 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 ਚਲੋ, ਹੁਣ ਲਿਪਸਟਿਕ ਦੀ ਵਾਰੀ। ਲਿਪਸਟਿਕ ਤਾਂ ਮੈਂ ਇੱਕੋ ਹੀ ਲਾਉਣੀ ਹੁੰਦੀ ਆ, ਆਹ ਵਾਲੀ ਲਿਪਸਟਿਕ ਮੈਂ ਆਹ ਵਾਲੀ ਲਾਉਣੀ ਹੁੰਦੀ ਇੱਕੋ ਹੀ। ਚਲੋ, ਹੁਣ ਇਹਨੂੰ ਲਾ ਲਈਏ। ਵੈਸੇ ਨਾ ਮੇਰੇ ਉਹ ਥ੍ਰੈਡਿੰਗ ਵੀ ਕਰਾਉਣ ਵਾਲੀ ਹੋਈ ਆ, ਲਿਪਸਟਿਕ ਨਿਕਲਣ ਬਹੁਤ ਡਈ ਆ।
ਧੋਂਦੀ ਤਾਂ ਹੈਗੀ ਪਰ ਡੰਡ ਹੀ ਲਾ ਦਿੰਦੀ ਆ। ਆਹ ਗਦਾਲ ਕਰਕੇ ਨਾ ਵਿੱਚੇ ਹੀ ਸੁੱਟ ਦਿੰਦੀ ਸਾਰੇ ਕੱਪੜੇ। ਕਿੰਨੀ ਵਾਰੀ ਇਹਨੂੰ ਵੱਢਿਆ ਵਾ ਕਿ ਚਿੱਟੇ ਕੱਪੜੇ ਅੱਡ ਧੋਇਆ ਕਰ ਤੇ ਦੂਜੇ ਅੱਡ ਧੋਇਆ ਕਰ, ਪਰ ਨਾ, ਬਸ ਡਾਂਡੀ ਲਾ ਦੇਣੀ ਸਾਰੇ ਕੱਪੜਿਆਂ ਦੀ।
ਤੂੰ ਨਿਕਲ ਗਿਆ ਕੰਮ ਤੇ?
ਕੋਟੀਆਂ ਵੀ ਵੇਖਾਂ ਵਿੱਚੇ ਹੀ ਧੋ ਛੜੀਆਂ ਵਾ ਤੇ ਲੂਈ ਪੈਂਟਾਂ ਨੂੰ ਲੱਗ ਗਈ ਆ।
ਆ ਗਿਆ?
ਇੰਨਾ ਦਿਮਾਗ ਨਹੀਂ ਕੰਮ ਕਰਦਾ ਵੀ ਸਕੂਲ ਦੀਆਂ ਵਰਦੀਆਂ ਵਾ, ਮੈਂ ਅੱਡ ਧੋ ਲਾਂ, ਪਰ ਨਾ, ਇੰਨਾ ਦਿਮਾਗ ਹੋਵੇ ਤਾਂ ਲੱਤਾਂ ਹੀ ਲਾ ਕਿਤੇ।
ਚੱਲ ਜਾਣਾ ਕੰਮ ਤੇ ਫਿਰ? ਪਤਾ ਤੂੰ ਕੰਮ ਤੇ?
ਇਹਦਾ ਜਿੰਨਾ ਮਰਜ਼ੀ ਸਿਰ ਖਪਾ ਲਓ, ਪਰ ਇਹ ਵੀ ਸੂਈ ਉੱਥੇ ਦੀ ਉੱਥੇ ਹੀ ਅੜੀ ਰਹਿੰਦੀ ਆ। ਕਿਤੇ ਮਜਾਲ ਆ ਕਿਤੇ ਮਾਸਾ ਇਹ ਸਮਝ ਜੇ ਮਾਸਾ ਕਿਤੇ ਗੱਲ ਨੂੰ ਵੀ ਮੈਂ ਕੀ ਕਹਿਣ ਦੇ ਆ, ਕੀ ਨਹੀਂ ਕਹਿਣ ਦੇ।
ਹੂੰ। ਆ ਮੰਮਾ ਨਾਲ।
ਲਿਪਸਟਿਕ ਵੈਸੇ
ਬਾਹਰ ਕਾਹਦਾ ਖਰਾਬ ਹੋਣ ਡਿਆ ਸੀ?
ਥੋੜੀ ਸਹੀ ਨਹੀਂ ਲੱਗੀ, ਥੋੜੀ ਜਿਹੀ ਸਹੀ ਨਹੀਂ ਲੱਗੀ। ਸਹੀ ਕਰਦੇ ਆ ਇਹਨੂੰ ਦੂਜੇ ਬਰਸ਼ ਨਾਲ।
ਕੱਪੜੇ ਪਾਏ
ਇੱਕ ਮੇਰੀ ਲਾਈਟ ਕਲਰ ਦੀ ਲਿਪਸਟਿਕ ਸੀ, ਉਹ ਹੁਣ ਖਤਮ ਹੋ ਗਈ, ਉਹ ਬਹੁਤ ਸੋਹਣੀ ਸੀ।
ਪਹਿਲਾਂ ਇਹਨਾਂ ਨੂੰ ਕਹਿੰਦੀ ਆ ਕਿ ਜਾਣਾ ਆ ਮੈਂ, ਗੱਲਾਂ ਬਣਾਉਣ ਲੱਗ ਪੈਂਦੀਆਂ।
ਪਾਈ ਪਾਣੀ ਕਿੰਨਾ ਕੁ ਪੀਂਦੀ ਹੁੰਦੀ ਸੀ ਪਾਣੀ?
ਕਿਹੜੇ ਮੂੰਹ
ਐ ਆਇਆ ਤੂੰ ਥੋੜਾ ਤੱਕ ਨਹੀਂ ਫਿਰਦੀ ਗੱਲ ਕਿੱਥੇ ਹੁੰਦੇ ਬਹਾਨਾ ਬਾਬਾ ਪਾਣੀ ਲਾ।
ਵਾਹਿਗੁਰੂ ਮਨ
ਥੱਲੇ ਜਾ ਕਰ ਡਿੱਗੀ। ਦੇਖੋ,
ਬਾਰੇ ਹੋਰ ਪਾਸੇ
ਥੋੜਾ ਜਿਹਾ ਪਾ ਕੇ ਦੇ ਨਾਲ।
ਤੇ ਫਿਰ ਮੇਰੇ ਨਾਲ ਲੜਾਈ ਕਰ
ਲਿਪਸਟਿਕ ਲਾਉਣੀ ਸਭ ਤੋਂ ਔਖੀ ਹੈ ਪਤਾ।
ਚੱਲ
ਹੁਣ ਮੇਰਾ ਕੰਘਾ ਲੈ, ਜਿਹੜਾ ਮੈਂ ਕੰਘਾ ਪਾਉਂਦੀ ਉਹ ਕੰਘਾ ਹੁਣ ਮਿਲਣਾ ਨੀ।
ਆਹੋ ਚਲੋ, ਮੈਂ ਵੀ ਲੱਗੀ ਆ ਸਵੇਰ ਦੀ, ਮੈਂ ਤੇ ਵਿਹਲੀ ਬਣੀ ਕੱਪੜੇ ਕੁੱਪੜੇ ਲੱਗੀ ਵੇਖਣ ਸੁੱਕੇ ਆ ਕਿ ਨਹੀਂ ਅਜੇ।
ਆ ਇਹ ਵਾਲਾ ਕੰਘਾ ਮੈਂ ਅਲੱਗ ਰੱਖਿਆ। ਸਿਰ ਵਾਲੀ ਹੁਣ।
ਦਾਦੀ ਗੰਦੀ,
ਧੁੱਪੇ ਤੇ ਤੈਅ ਵੀ ਨੀ ਕਰਨੇ ਹੁੰਦੇ ਕਿ ਨਹੀਂ?
ਦਾਦੀ ਗੰਦੀ ਹੈ।
ਹਲੇ ਵਾਲਾਂ ਦਾ ਮੈਂ ਟ੍ਰੀਟਮੈਂਟ ਕਰਾਉਣਾ ਆ, ਸ਼ਨੀ ਐਤਵਾਰ ਨੂੰ ਜਾਣਾ ਫਿਰ।
ਦਾਦੀ ਗੰਦੀ ਹੈ।
ਹੁਣ ਤਾਂ ਮੈਂ ਲੁੱਕ ਤੋਂ ਨਹੀਂ ਘੱਟ।
ਗੰਦੀ ਹੈ।
ਮੇਰੇ ਨਾਲ ਚੱਲੋਗੇ ਮਾੜਾ ਜਿਹਾ ਪਿੰਡ ਨੂੰ ਜਾਣਾ?
ਆਹ ਦੇਖੋ, ਇਦਾਂ ਦਾ ਮੇਕਅਪ ਜਿਹਾ ਹੋਇਆ, ਸਹੀ ਹੈ ਨਾ? ਹਲੇ ਸਿਰ ਪਾਉਣਾ ਆ, ਸਹੀ ਆ। ਪਹਿਲਾਂ ਮੈਂ ਸਿਰ ਸੁਰ ਵਾਹ ਲਵਾਂ, ਫੇਰ ਦਿਖਾਉਣੀ ਆ, ਠੀਕ ਆ? ਹੋਇਆ ਹੈ? ਮੰਮੀ ਰੋਣ ਲੱਗ ਪਏ, ਬੋਲਦੇ ਨਹੀਂ।
ਕੁਛ ਨਹੀਂ ਹੋਇਆ।
ਮੰਮੀ ਰੋਣ ਲੱਗ ਪਏ, ਕੀ ਹੋਇਆ?
ਖੁਸ਼ੀ ਹੋਊਗੀ ਉਹਨੂੰ ਗੱਡੀ ਦੀ। ਰੋਣੀ ਕਾਹਤੋਂ ਆ? ਰੋਣਾ ਕਾਹਤੋਂ ਦੱਸ?
ਹੈਂ, ਗੱਲ ਵੀ ਨਹੀਂ ਹੋਈ ਕੋਈ। ਕੀ ਹੋਇਆ?
ਕੁਛ ਨਹੀਂ ਹੋਇਆ।
ਤੇ ਰੋਨੇ ਕਾਹਤੋਂ ਆ? ਹੋਇਆ ਕੀ ਆ?
ਕੁਛ ਨਹੀਂ ਹੋਇਆ।
ਫਿਰ ਰੋਨੇ ਕਾਹਤੋਂ ਆ? ਹੈਂ?
ਖੁਸ਼ੀ ਦੇ ਆਂਸੂ ਆ, ਖੁਸ਼ੀ ਦੇ।
ਨਾ ਤੁਸੀਂ ਜਹਾਜ਼ ਲੈ ਲਿਆ?
ਖੁਸ਼ੀ ਦੇ ਆਂਸੂ ਕਾਹਦੇ ਆਂਸੂ ਆ?
ਯਾਰ ਮੰਮੀ ਤੁਹਾਡੀ ਰੋਂਦੀ, ਤੁਸੀਂ ਹੱਸਣ ਦੇ ਆ। ਚੁੱਪ ਕਰਾਵੋ, ਹੋਇਆ ਕੀ ਆ?
ਮੈਂ ਕਿਹੜਾ ਕੁਛ ਕਿਹਾ? ਆਪਣੀ ਗਈ ਆਪਣੀ। ਕੀ ਹੋਇਆ? ਚੈਨ ਤਾਂ ਨਹੀਂ ਫਿਰ ਗਈ ਕਿਤੇ?
ਓ ਮਾਂ ਬਿਨਾ ਕੋਈ ਨਾ ਲਾਡ ਲੜਾਉਂਦਾ, ਰੋਂਦਿਆਂ ਨੂੰ ਨਾ ਕੋਈ ਚੁੱਪ ਕਰਾਉਂਦਾ। ਮਾਂ ਹੁੰਦੀ ਏ ਮਾਂ ਓ ਦੁਨੀਆ ਵਾਲਿਓ, ਮਾਂ ਦੀ ਪੂਜਾ ਰੱਬ ਦੀ ਪੂਜਾ, ਮਾਂ ਤਾਂ ਰੱਬ ਦਾ ਰੂਪ ਐ ਦੂਜਾ।
ਮਾਤਾ ਸਾਥੀ।
ਉਹ ਬੜੇ ਸੁੱਖ ਹੁੰਦੇ ਮਾਵਾਂ ਦੇ ਨਾਲ ਮਾਵਾਂ ਵਾਲਿਓ। ਹੋਈ ਖੁਸ਼ ਕਿ ਨਹੀਂ? ਨਹੀਂ ਹੋਈ? ਚੱਲ ਹੋ ਜਾਂਦਾ ਬੰਦਾ ਕਿਸੇ ਕਿਸੇ ਵੇਲੇ ਇਮੋਸ਼ਨਲ। ਰੋਣਾ ਵੀ ਸਿਹਤ ਲਈ ਚੰਗਾ ਆ, ਉਬਾਲ ਨਿਕਲ ਜਾਂਦਾ ਕੋਈ ਹੋ ਜਾਂਦਾ ਅੰਦਰ।
ਇਹ ਤਾਂ ਹੈ। ਚਲੋ ਕੋਈ ਨੀ।
ਚਲੋ ਕੋਈ ਨਹੀਂ,
ਹਲੇ ਮੰਮੀ ਨੇ ਦੱਸਿਆ ਨੀ ਕੁਛ ਕਾਰਨ ਕੀ ਰੋਣ ਦਾ।
ਟੈਨਸ਼ਨ ਦਾ ਕੋਈ ਹੈ ਨਹੀਂ ਕਿ ਬਾਕੀ ਹੁਣ ਪਤਾ ਨਹੀਂ ਕਾਹਤੋਂ ਰੋਂਦੀ ਹੈ। ਕਿਸੇ ਚੀਜ਼ ਦੀ ਕਮੀ ਹੈ ਵੀ ਹੈ ਨਹੀਂ ਗੀ, ਸਭ ਕੁਝ ਓਕੇ ਆ।
ਚਲੋ ਕੋਈ ਨੀ। ਚਲੋ ਡੈਡੀ ਨੇ ਕਹਿਣਾ ਮੰਮੀ ਕੋਲ ਪਾਈ ਸੀ, ਸਾਨੂੰ ਤਾਂ ਆਪ ਨੂੰ ਨੀ ਪਤਾ। ਇਹ ਡੈਡੀ ਪੁੱਛੂ ਹੁਣ ਆ ਕੇ।
ਬਾਪੂ ਨੂੰ ਤਾਂ ਕਿਹਾ ਕੰਮ ਤੇ ਨਾ ਜਾ, ਪਰ ਵਿੱਚ ਕਹੀ ਜਾਂਦੇ ਨਾਲ ਦੇ ਯਾਰ ਦੋਸਤ ਉਹਦੇ ਕਹਿੰਦੇ ਕੰਮ ਕਰ ਲੈਣ ਦੋ, ਸਹੀ ਰਹੂਗਾ ਸਰੀਰ। ਤੇ ਬਾਪੂ ਵੀ ਨਹੀਂ ਮੰਨਦਾ ਪਿਆ, ਉਹਨੂੰ ਰੋਕਿਆ ਆਪਾਂ ਕਾਫੀ ਵਾਰੀ, ਨਹੀਂ ਰੁਕਦਾ ਪਿਆ। ਕਹਿੰਦਾ ਜੇ ਨਹੀਂ ਸਿਹਤ ਠੀਕ ਹੋਊਗੀ ਮੈਂ ਘਰ ਨੂੰ ਆ ਜਾਊਂਗਾ। ਆਪਾਂ ਤਾਂ ਦੇਤੀ ਖੁੱਲੀ ਛੁੱਟੀ ਕੀ ਸਾਡੇ ਹੁੰਦਿਆਂ ਕੰਮ ਨਹੀਂ ਕਰਨਾ।
ਨਾਲੇ ਸਾਰਿਆਂ ਦੇ ਕਹਿਣ ਤੋਂ ਪਹਿਲਾਂ ਅਸੀਂ ਪਹਿਲਾਂ ਹੀ ਕਹਿ ਦਿੱਤਾ ਕਿ ਕੰਮ ਤੇ ਨਹੀਂ ਜਾਣਾ।
ਫੋਨ ਸਾਨੂੰ ਹੀ ਆਇਆ ਸੀ ਪਹਿਲੇ, ਮੈਂ ਤਾਂ ਫੋਨ ਤੇ ਜਵਾਬ ਹੀ ਦੇ ਦਿੱਤਾ ਸੀ ਪਹਿਲੇ ਹੀ।
ਆਹੋ, ਅਸੀਂ ਤਾਂ ਪਹਿਲਾਂ ਹੀ ਕੰਮ ਵਾਲਿਆਂ ਨੂੰ ਜਵਾਬ ਦੇ ਦਿੱਤਾ ਸੀ, ਪਰ ਡੈਡੀ ਨਹੀਂ ਮੰਨਦੇ। ਡੈਡੀ ਕਹਿੰਦੇ ਮੈਂ ਸਹੀ ਫੇਰ ਹੀ ਰਹਿਣਾ। ਬਾਕੀ ਅਸੀਂ ਕੋਈ ਖਰਚਾ ਵਰਚਾ ਨਹੀਂ ਲਈਦਾ, ਸਾਰਾ ਕਰੀਦਾ ਆ, ਤੇ ਉਹਨਾਂ ਨੂੰ ਕੋਈ ਨਹੀਂ ਹੈਗਾ ਕਿ ਇੱਦਾਂ ਦਾ ਕਿ ਕੋਈ ਖਰਚਾ ਕਰਨਾ ਜਾਂ ਕੁਝ ਵੀ ਕਰਨਾ।
ਕੋਈ ਖਰਚੇ ਦੀ ਟੈਨਸ਼ਨ ਨਹੀਂ, ਕੋਈ ਘਰ ਦੀ ਕੋਈ ਟੈਨਸ਼ਨ ਨਹੀਂ ਹੈਗੀ, ਸਾਰਾ ਅਸੀਂ ਕਰ ਲਈਦਾ ਆ।
ਸਾਰਾ ਅਸੀਂ ਕਰ ਲਈਦਾ ਆਪੇ ਹੀ।
ਬਾਕੀ ਜੋ ਕੋਈ ਵੀ ਦਵਾਈ ਦਾਰੂ ਦੀ ਲੋੜ ਆ ਉਹ ਵੀ ਆਪਾਂ ਸਾਰਾ ਕੁਝ ਲੈ ਕੇ ਦੇਈਦਾ, ਕੋਈ ਇੱਦਾਂ ਦਾ ਚੱਕਰ ਨਹੀਂ ਹੈਗਾ।
ਹਾਂ,
ਤੇ ਕੰਮ ਤੇ ਆਪਣੀ ਮਰਜ਼ੀ ਨਾਲ ਗਏ ਆ, ਹੁਣ ਆਪਾਂ ਤਾਂ ਹੁਣ ਕਿਹਾ ਵੀ ਨਹੀਂ ਜਾਓ, ਬਟ ਵਿੱਚ ਇਹ ਵੀ ਆ ਕਿ ਚਲੋ ਕੰਮ ਕਰਨਗੇ ਤਾਂ ਖੂਨ ਸਰਕਲ ਚੱਲਦਾ ਰਹੂਗਾ ਵਧੀਆ।
ਬਾਕੀ ਮੰਮੀ ਕੰਮ ਵੇਲੇ ਨਹੀਂ ਰੋਣ ਦੀ, ਡੈਡੀ ਕੰਮ ਤੇ ਜਾਂਦੇ ਆ, ਹੋਰ ਕੋਈ ਗੱਲ ਆ। ਇਹ ਜੇ ਕੱਲ ਨੂੰ ਦੱਸ ਦਿੱਤੀ ਤਾਂ ਤੁਹਾਨੂੰ ਕੱਲ ਦੇ ਵਲੋਗ 'ਚ ਦੱਸਾਂਗੇ, ਹੈਨਾ। ਹਾਲੇ ਸਾਨੂੰ ਵੀ ਨਹੀਂ ਪਤਾ ਕਿਉਂ ਤਾਂ ਹੁੰਦੇ ਆ। ਤੁਸੀਂ ਕਮੈਂਟ ਕਰਿਓ ਸਾਰੇ ਜਾਣੇ, ਮੰਮੀ ਨੇ ਫੇਰ ਦੱਸਣਾ। ਮੰਮੀ ਨੂੰ ਮੈਂ ਕਹੂੰਗੀ ਫਿਰ ਮੈਂ ਇੰਨੀ ਕਮੈਂਟ ਆ ਗਏ ਤੇ ਤੁਸੀਂ ਹੁਣ ਕਾਰਨ ਦੱਸੋ ਸਾਨੂੰ, ਨਹੀਂ ਤਾਂ ਹਨਾ। ਅੰਮੀ ਦਾ ਮੈਂ ਸੂਟ ਪਾਇਆ ਨੀਲੇ ਰੰਗ ਦਾ। ਮੰਮੀ ਰੰਗ ਦੇ ਕਿੱਥੋਂ ਕੱਢ ਕੱਢ ਕੇ ਸੂਟਾਂ ਮੈਚਿੰਗ ਪਤਾ ਨਹੀਂ ਕਿੱਥੋਂ ਬਣਾਈ।
ਇਹ ਹੁੰਦਾ
ਹੈ ਮੈਚਿੰਗ ਪਤਾ ਨਹੀਂ ਕਿੱਥੋਂ ਇਹ ਨੀਲਾ ਬੜੀਲਾ ਨੀਲਾ ਰੰਗ ਮੈਂ ਕਦੇ ਪਾਇਆ ਨਹੀਂ।
ਮੂੰਹ 'ਚ ਹੱਥ ਪਾਈ ਜਾ ਉਹਦੇ।
ਉਹਦੇ ਕੋਲ ਬੈਠੀ ਆ, ਉਹਦੇ ਕੋਲ ਉਹ ਚੁੱਪੀਆਂ ਲੈ ਆਂਦੀ ਸੀ ਉਹਦੇ ਮੂੰਹ ਤੇ, ਪਤਾ ਇਹ ਚੁੱਪੀ ਲਈ ਉਹਦੇ ਮੂੰਹ ਤੇ।
ਆਇਆ ਨਹੀਂ ਅਕਲ, ਬਾਲ ਅੰਦਰ ਲੰਘ ਗਿਆ ਤਾਂ।
ਇਹਦੇ ਕਰਕੇ ਤਾਂ ਬਾਹਰ ਬਹਿੰਦੀ ਹੈ।
ਪਤਾ ਨਹੀਂ ਇਹਨੂੰ ਇੰਨਾ ਪਿਆਰ ਆ ਨਾ ਇਹਦੇ ਨਾਲ, ਇੰਨਾ ਪਿਆਰ ਆ, ਬਸ ਕਹਿੰਦੀ ਇਹਦੇ ਕੋਲ ਹੀ ਬੈਠੀ ਰਵਾਂ। ਲੈ, ਤੂੰ ਚਲਾਉਂਦੀ ਦੇਖ ਇਹਨੂੰ ਕਿੱਦਾਂ ਸਕੂਟਰ ਚਲਾਉਂਦੀ
ਚਲਾਉਂਦੀ ਇਦਾਂ ਦਾ ਬਹੁਤ ਅਫਸਰ ਨਹੀਂ।
ਚਲਾਉਂਦੀ ਦੇਖ ਕਿੱਦਾਂ। ਜੱਸੂ ਆਈ ਦੇਖੀ, ਏ ਇੱਧਰ ਆਵੀਂ ਕੋਨਾ ਜਿਹਾ।
ਕਰਾ ਕੇ ਲਿਆਉਣੀ ਆ ਕੱਲ ਚੇਤਾ।
ਜੱਸੂ ਆਈ, ਜੱਸੂ ਆਈ, ਦੇਖੀ ਆਉਂਦੀ ਏ ਆ ਗਈ ਉਹ। ਇਹ ਲੈ ਪੈਰ ਵੀ ਰੱਖਦੀ ਉੱਪਰ ਨੂੰ ਆ ਫੇਰ।
ਟੁੱਟ ਗਈ ਤੇ ਚਲਾਉਣੀ ਆ ਗਈ।
ਆਹ ਦੇ ਲੈ, ਉਹ ਕੀ ਕਰਦੀ? ਹਾਏ ਬੋਲਦੇ ਨਹੀਂ, ਗੇਅਰ ਪਾ ਕੇ ਪਿੱਛੇ ਨੂੰ ਏਦਾਂ ਹਵਾ ਚ ਉੱਡਦੀ, ਦੇਖਿਓ।
ਆਹ ਮੋੜਦੀ ਆ ਕਿੱਦਾਂ?
ਆਹ
ਨਾਟਕ ਨੇ ਕਿੱਥੇ ਸੁੱਟਤਾ ਇਹਦਾ?
ਚਲਾਉਂਦੀ ਕਿੰਨੀ ਸੋਹਣੀ ਲੱਗਦੀ ਆ।
ਮੋੜਦੀ ਕਿੱਦਾਂ?
ਸਾਡਾ ਰੱਬ ਰਾਜੀ ਰਹੇ, ਬਾਕੀ ਦੁਨੀਆ ਰੁੱਸ ਜੇ ਨੀ, ਸਾਡਾ ਰੱਬ ਰਾਜੀ ਰਹੇ। ਆ ਗੱਡੀ ਵੀ ਖਰਾਬ ਹੋਈ ਹੈ, ਵੀ ਠੀਕ ਕਰਾਉਣੀ ਆ। ਆਹ ਦੇਖੋ ਗਾਇਸ, ਪਤਾ ਨਹੀਂ ਕੀ ਆ ਇਹ, ਖਰਗੋਸ਼ ਆ ਕਿ ਕੀ ਆ? ਲੈ ਹੁਣ।
ਜੱਛੂ ਆਈ ਆ ਜੀ ਸਾਡੀ ਜੱਛੂ। ਜੱਛੂ ਲੈ ਕੇ ਆਈ ਹੈਗੀ ਆ ਮੋਦੀ ਦਾ ਕਾਰਡ। ਇਹ ਆ ਜੀ ਵੋਟਾਂ ਚੱਲ ਰਹੀਆਂ ਕਾਹਦੀਆਂ। ਅੱਜ ਆਏ ਸੀਗੇ ਸਾਡੇ ਕੋਲ ਤੱਕੜੀ ਵਾਲੇ, ਤੱਕੜੀ ਵਾਲੇ ਪਾਰਟੀ ਆਈ ਸੀਗੀ ਜੀ। ਆਪਣੇ ਲਾਗੇ ਪਿੰਡ ਤੋਂ ਖੜਾ ਬੰਦਾ ਜੀ ਸੁਖਵਿੰਦਰ ਸਿੰਘ, ਉਮੀਦਵਾਰ ਬਲਾਕ ਸਮਿਤੀ, ਬਲਾਕ ਸਮਿਤੀ ਦੇ ਪ੍ਰਧਾਨ ਬਣ ਰਹੇ ਆ ਜੀ ਜਿਹੜੇ, ਉਹ ਆ ਰਹੇ ਆ ਜੀ। ਤੇ ਆਪਾਂ ਅੱਜ ਆਏ ਸੀ ਸਾਡੇ ਘਰ ਤੱਕੜੀ ਵਾਲੇ, ਤੇ ਕੱਲ ਝਾੜੂ ਵਾਲੇ ਆਏ ਸੀਗੇ, ਅੱਜ ਤੱਕੜੀ ਵਾਲੇ ਆਏ ਆ।
ਪਾਪਾ, ਦੰਦ ਦੁਖਣ ਡਿਆ।
ਦੰਦ ਦੁਖਦਾ? ਤੋੜ ਦੇ, ਤੋੜ ਦੇ, ਤੋੜ ਦੇ,
ਮੈਂ ਤੋੜਨਾ।
ਤੋੜ ਦੇ। ਜੱਸੂ, ਇਹਦਾ ਦੰਦ ਤੋੜੀ। ਬਹਿ ਜਾ ਲਾਗੇ, ਤੋੜ ਦੇਣਾ ਪੁੱਤ ਨੇ। ਜੱਸੂ, ਤੋੜੀ ਦੰਦ ਇਹਦਾ, ਤੋੜ ਦੇ।
ਦੰਦ ਤੋੜਨਾ।
ਇਹਦਾ ਤੋੜ, ਦੀਦੀ ਦਾ ਆ ਦੰਦ ਤੋੜ ਦੇ ਇਹਦਾ। ਤੋੜ ਦੇ, ਤੋੜ ਦੇ ਕਾ ਤੋੜ ਦੇ ਸਹਿਰ ਕੇ। ਉਹ ਤੋੜਨ ਲੱਗੀ, ਤੋੜੀ। ਇਹਦੀ ਦੰਦ ਤੋੜਨ ਲੱਗੀ ਆ। ਇੱਧਰ ਖਲਾਰਾ ਜਿਹੜਾ ਆ ਉਹ ਚੱਕ ਹੋ ਰਿਹਾ ਆ, ਬੜੀ ਹੀ ਇਮਾਨਦਾਰੀ ਦੇ ਨਾਲ ਖਲਾਰਾ ਚੱਕ ਹੋ ਰਿਹਾ ਆ ਤੇ ਬੜੀ ਹੀ ਸੁਵਿਧਾ ਦੇ ਨਾਲ ਚੱਕ ਹੋ ਰਿਹਾ ਆ।
ਪਾਇਆ ਕਹਿੰਦੇ ਸੀ ਇਹ?
ਜਿਹੜਾ ਖਲਾਰਾ ਪਾਇਆ ਵੀ ਇਹਨਾਂ ਨੇ ਸੀ, ਜਿਨ੍ਹਾਂ ਨੇ ਪਾਇਆ ਉਹਨਾਂ ਨੇ ਚੱਕਣਾ ਪੈਣਾ ਆ। ਇਸ ਕਰਕੇ ਮੇਰਾ ਇਹਦੇ ਵਿੱਚ ਕੋਈ ਰੋਲ ਨਹੀਂ।
ਸਾਡੇ ਘਰੇ ਇਦਾਂ ਨਹੀਂ ਪਰ ਹੁੰਦੀ, ਜਿਹਨੇ ਪਾਇਆ ਉਹ ਨਹੀਂ ਚੱਕਦਾ ਜੀ।
ਤੇ ਕਹਿੰਦੇ ਸੀ ਇਹ ਪਰਸ ਕਿੰਨੇ ਦਾ ਆਇਆ, ਕਮੈਂਟ ਵਿੱਚ ਪੁੱਛ ਰਹੇ ਸੀਗੇ ਲੈਦਰ ਦਾ ਪਰਸ ਜਿਹੜਾ ਕਿੰਨੇ ਦਾ ਆਇਆ ਸੀਗਾ, ਦੱਸਿਓ ਜ਼ਰੂਰ। ਕਹਿੰਦੇ ਸੀਗੇ ਇਹ ਪਰਸ ਜਿਹੜਾ ਆਇਆ ਹੈਗਾ, ਇਹ ਪਰਸ
ਇਹ ਆਨਲਾਈਨ ਹੋ ਗਿਆ ਇਹ। ਆਨਲਾਈਨ ਹੀ ਦਿੱਤਾ ਹੀ ਦੀਦੀ ਨੇ ਗਿਫਟ ਭੇਜਿਆ ਸੀ।
ਆਨਲਾਈਨ ਭੇਜਿਆ ਆ ਸਾਨੂੰ, ਬਾਹਰੋਂ ਆਇਆ ਸੀਗਾ ਜੀ ਪਰਸ ਇਹ।
ਆਨਲਾਈਨ ਆਇਆ ਸੀ,
ਹਾਂ, ਆਨਲਾਈਨ ਆਇਆ ਸੀਗਾ ਇਹ। ਹੁਣ ਪਤਾ ਨਹੀਂ ਕਿੰਨੇ ਦਾ, ਮੇਰੇ ਹਿਸਾਬ ਨਾਲ ਇਹ ਪਰਸ ਹੋਣਾ ਹੀ 1000 1200 ਰੇਂਜ ਹੋਣਾ,
ਜ਼ਿਆਦਾ ਹੀ ਸੀ ਇਹਨੂੰ ਤਾਂ।
ਜ਼ਿਆਦਾ ਵੀ ਹੋ ਸਕਦਾ, 2500 3000 ਦੀ ਰੇਂਜ 'ਚ ਵੀ ਹੋ ਸਕਦਾ। ਕਿਹੜੀ ਕੰਪਨੀ ਆ?
ਵੱਡਾ ਦੇ ਦਿਓ, ਇੱਕ ਵੱਡਾ ਦੇ ਦਿਓ।
New style, new style ਦੇਖ ਲਓ ਜੀ। ਮੈਂ ਅੱਜ ਮਾਰ ਕੇ ਦੇਖੂੰਗਾ ਨਾਲ, ਜੇ ਲਿੰਕ ਅਟੈਚ ਹੋਊਗਾ ਤਾਂ ਕਰ ਦਾਂਗੇ ਲਿੰਕ ਅਟੈਚ ਇਹਦਾ,
ਇੱਕ ਉਹ ਦੇ ਦਿਓ, ਇੱਕ ਉਹ ਹੋਊਗਾ।
ਕਿੰਨੇ ਦਾ ਹੋਊਗਾ।
ਚਿੱਟਾ ਰੰਗ ਮੇਰੇ ਪਾਸ ਸੋਹਣਾ ਨਹੀਂ ਲੱਗਦਾ, ਪਤਾ ਨਹੀਂ ਕਾ ਰੰਗ ਕਾਲਾ ਹੈ, ਤਾਂ ਹੀ ਨਹੀਂ ਸੋਹਣਾ ਲੱਗਦਾ।
ਇਦਾਂ ਦੇ ਰੰਗ ਆ ਜਿੱਦਾਂ ਦਾ ਹੁੰਦਾ ਹੁਣ। ਦੋਸਤੋ, ਤੁਸੀਂ ਸਾਰਿਆਂ ਨੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਪਿਆਰਾ ਜਿਹਾ ਕਰ ਦਿਓ ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਓ ਜੀ। ਲਾਈਕ ਵੀ ਜਰੂਰ ਕਰਿਓ ਤੇ ਕਮੈਂਟ ਵੀ ਕਰਿਓ। ਤੇ ਥੋੜ੍ਹੇ ਕੁ ਦਿਨਾਂ ਤੱਕ ਤੁਹਾਨੂੰ ਸਰਪ੍ਰਾਈਜ਼ ਦਵਾਂਗੇ ਵੱਡਾ ਜਿਹਾ ਇੱਕ। ਤੇ ਕੱਲ੍ਹ ਅਸੀਂ ਜਿਹੜਾ ਵੱਡਾ ਜਿਹਾ ਸਰਪ੍ਰਾਈਜ਼ ਲੈ ਆਂਦਾ ਸੀਗਾ ਤੇ ਉਹਦਾ ਜਿਹੜਾ ਹੁਣ ਕੰਮ ਆ ਹੌਲੀ ਹੌਲੀ ਤੁਹਾਨੂੰ ਕੱਲ੍ਹ ਦੇ ਵਲੋਗ 'ਚ ਤੁਹਾਨੂੰ ਸਾਰਾ ਕੁਛ ਹੌਲੀ ਹੌਲੀ ਦਿਖਾ ਦੇਣਾ ਆ। ਤੇ ਕੱਲ੍ਹ ਤੋਂ ਸਟਾਰਟ ਹੋ ਜਾਣਾ ਪ੍ਰੋਗਰਾਮ। ਅੱਜ ਤਰੀਕ ਤੱਕ ਰਹਿੰਦੇ ਆ ਦਿਨ, ਹਫ਼ਤਾ ਕੁ ਰਹਿੰਦਾ ਆ ਤੱਕ, ਤੇ ਫਿਰ ਆਪਾਂ ਤੁਹਾਨੂੰ ਦੱਸਾਂਗੇ ਸਾਰਿਆਂ ਨੂੰ। ਲਓ ਜੀ, ਹਾਂਜੀ, ਕੀ ਲੈ ਕੇ ਆਏ ਮਹਾਰਾਜ? ਹਾਂਜੀ, ਚੀਜੀ ਲੈ ਕੇ ਆਏ, ਵੈਰੀ ਗੁੱਡ। ਦਿਓ ਚੀਜੀ ਸਾਨੂੰ, ਦਿਓ ਥੋੜ੍ਹੀ ਜਿਹੀ ਚੀਜੀ ਦਿਓ।
ਖਾ ਕੀ ਹੁੰਦਾ
ਚੀਜੀ ਲੈ ਕੇ ਆਏ ਆ ਜੀ ਇਹ ਪਰਸ ਦੇ ਵਿੱਚ। ਦੇ ਲਓ ਨੀਂਦ ਮੈਨੂੰ।
ਆ ਲੈ ਮਫਰਲ, ਇਹਨੂੰ ਲੈਣਾ ਕਿ ਕੀ ਕਰਨਾ ਹੁਣ?
ਇਹ ਮਫਰਲ ਆ ਜੀ ਮੋਟਰਸਾਈਕਲ ਤੇ।
ਲਿਆ ਪਹਿਲਾਂ ਕੋਕਾ ਕੋਲਾ ਕਿਸੇ ਨੇ ਪੀਤਾ ਹੈ ਨਹੀਂ।
ਹੁਣ ਤੂੰ ਯਾਦ ਨਾ ਕਰਾਈ ਜਾ ਉਹਨੂੰ ਅੱਧੀ ਰਾਤ ਨੂੰ।
ਬਾਈ।
ਬਾਏ ਕਹਿੰਦੀ, ਬਾਏ ਦੇ ਤਾਂ।
ਚੱਲੀ ਆ ਉਹ ਸਮਾਨ ਲੈਣ।
ਕਿੱਥੇ ਚੱਲੀ?
ਕੰਗੇ ਵਾਲਾ ਲੈਣ ਚੱਲੀ ਆ।
ਚੀਜੀ ਲੈਣ ਚੱਲੀ? ਚੱਲ ਆ ਜਾ ਹੁਣ। ਨਾ ਜਾ, ਆ ਜਾ, ਇਹ ਆ ਜਾ। ਲੋ, ਚੀਜੀ ਲੈਣ ਚਲ ਗਈ ਇਹ।
ਪਾਪਾ, ਮੈਨੂੰ ਸ਼ੇਪ ਪਲਾਸਟਿਕ ਦੇ ਨਾਮ ਆਉਂਦੇ ਆ।
ਕਾਹਦੇ?
ਮੈਨੂੰ ਪਤਾ ਕਿਹਨਾਂ ਦੇ ਨਾਮ ਆਉਂਦੇ, ਦੱਸਾਂ?
ਸੁਣਾ।
ਮੇਰੀ ਡਰੈਸ ਹਾਲੇ ਤੱਕ ਨਹੀਂ ਪਾਈ ਆ।
VOD wood ਬਾਈ ਇਹ ਰਬੜ ਦੇ ਆਉਂਦੇ। RUBBER rubber medal METAL medal
M
METAL Medal.
metal. Medal, D ਕਿੱਥੇ? ਡੀ ਆਉਣੀ ਫਿਰ।
ਡੀ ਨਹੀਂ ਹੋਣੀ, ਮੈਡਲ। ਸਾਡੇ ਸਕੂਲੇ ਮੈਡਲ ਕਹਿੰਦੇ।
ਤਖਾਲ ਕਿੱਥੇ ਆ ਲਿਖਿਆ?
ਬਤਾ ਦਿੰਦੀ ਟੀਟੀ।
ਖਲਾਰਾ ਕੋਈ ਕੁੰਡਾ ਚੱਕਣਾ ਸਾਨੂੰ ਪੈਂਦਾ।
ਰਹਿਣ ਦੇ ਪਿਆ।
ਸੋਨਾ ਕਿੱਥੇ ਆ? ਹੈਂ?
ਚੱਕ ਹੀ ਹੋ ਜਾਣਾ ਸੀਗਾ। ਜਦ ਹਟਣਾ ਹੀ ਨਹੀਂ ਚੱਕਣਾ ਤਾਂ ਫਿਰ ਏਦਾਂ ਹੀ ਹੋਣੀ ਫਿਰ।
ਕਿਹਨੇ ਚੱਕਣਾ ਸੀ? ਫੇਰ ਲੰਮੇ ਹੀ ਪੈਣਾ ਆ।
ਲੰਮੇ ਪੈਣਾ ਕੋਈ ਜ਼ਰੂਰੀ ਆ?
ਨਾ ਤਾਂ ਲਿਖਿਆ ਇੱਧਰ।
ਲੰਮੇ ਪੈਣਾ ਮੈਂ ਕਿਹਾ ਜ਼ਰੂਰੀ ਆ।
ਦੇਖ ਲਓ।
ਕਿੱਥੇ ਆ ਮੈਟਲ ਲਿਖਿਆ?
ਮੈਡਲ ਆ METAL।
ਇਹ ਮੈਡਲ ਹੁੰਦਾ ਇਦਾਂ?
ਚੁੰਨੀ ਲੱਭੀ ਨਹੀਂ ਫੇਰ।
ਡੀ ਨਹੀਂ ਆਉਂਦੀ ਵਿੱਚ?
ਡੀ ਨਹੀਂ ਮੈਡਲ ਹੁੰਦੀ।
ਚਿੱਟੀ।
ਕਿੰਨੇ ਆਏ ਤੈਨੂੰ ਇਹ? 12 ਚ 9, ਇੱਧਰ 6 ਚ 6। ਲਗਾੜ ਇੱਧਰ।
ਨਹੀਂ।
ਇੱਧਰ ਆਏ 6 ਚ 6, 4, 10 ਚ 8।
ਨਹੀਂ, ਇਹ ਤਾਂ ਪਤਾ।
ਆ ਪੰਜਾਂ 10 ਚ 5, ਇਹ ਕੀ ਹੋਇਆ?
ਪਾਪਾ ਹੁੰਦੇ ਨਹੀਂ ਸੀਗੇ।
ਆਉਂਦੇ ਕਿਉਂ ਨਹੀਂ ਸੀਗੇ?
ਪਾਪਾ ਇਹ ਯਾਦ ਨਹੀਂ ਕੀਤੇ ਸੀਗੇ ਨਾ।
ਛੇਆਂ ਚੋਂ 4, ਹਾਏ ਵੇ, ਛੇਆਂ ਚੋਂ 5।
ਤੇ ਗੱਲ ਕਰ।
ਨੌਆਂ ਚੋਂ, ਦਸਾਂ ਚੋਂ 9.5, ਦਸਾਂ ਚੋਂ 10, ਦਸਾਂ ਚੋਂ 10, ਦਸਾਂ ਚੋਂ 2। ਆਹ ਕਾਹਤੋਂ ਤੇਰਾ ਗਲਤ ਹੋਇਆ ਏ? ਜਿਹੜੇ ਦਿਨ ਨਹੀਂ ਪੜ੍ਹਦੀ ਉਦਣ ਉਹ ਗਲਤ ਕਰ ਲੈਂਦੀ ਹੈ, ਹਨਾ?
ਇਹ ਕੀ? ਜਿਹੜੇ ਦਿਨ ਨਾ ਪਾਪਾ, ਜਿਹੜੇ ਦਿਨ ਪੜ੍ਹਦੀ ਆ ਉਹ ਉੱਥੇ ਗਲਤ ਹੋ ਜਾਣਾ। ਆ ਪੜ੍ਹਿਆ ਨਹੀਂ ਸੀਗਾ, ਫਿਰ ਕੀ ਹੋ ਗਿਆ?
ਦਸਾਂ ਚੋਂ 10, ਦਸਾਂ ਚੋਂ 8,
8 3
ਪੰਜਾਂ ਚੋਂ 3.5, ਛੇਆਂ ਚੋਂ 2।
1 2
ਆ ਵੀ ਨੀ ਚੰਗੀ ਤਰ੍ਹਾਂ ਕੀਤਾ ਤੂੰ। ਪੰਜਾਂ ਚੋਂ 3.5, ਆ ਵੀ ਠੀਕ ਰਹਿ ਗਈ। 29 ਚੋਂ 10।
ਚੋ ਇਹ ਚੋ ਜੀ ਆਈ ਨਹੀਂ
ਲੈ ਛੱਡ ਚੱਕ। ਛੇਆਂ ਚੋਂ 3।
ਤਿੰਨ ਨਹੀਂ ਆ, ਜ਼ੀਰੋ ਆ।
ਆ ਤੇਈਆਂ ਚ 0।
ਜ਼ੀਰੋ ਆ ਇਹ ਯਾਰ, ਜ਼ੀਰੋ ਹੁੰਦੇ ਆ।
ਹਾਂ, 6 0।
ਤੇ ਤੇ ਜ਼ੀਰੋ ਆਏਗਾ।
ਆਏ ਵੇ।
ਇਸ ਕਰਕੇ ਤੈਨੂੰ ਖਾਣ ਨੂੰ ਮਨਾ ਕਰਦੇ ਹੀ ਸੀ।
ਆਹੋ, ਦਿਖਾਉਣੇ ਨਹੀਂ ਨਾ ਜ਼ੀਰੋ ਹੋਏ ਤਾਂ।
ਸਭ ਕੁਝ ਚੱਲੂ, ਜ਼ੀਰੋ ਵੀ ਤੇ ਵਧੀਆ ਵੀ ਤੇ ਗੁੱਡ ਵੀ ਤੇ ਨਲਾਇਕ ਵੀ।
ਨੈਮ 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 ਨੈਮ।
ਇਹ ਸਾਰਾ ਕੁਝ ਦਿਖਾਈਦਾ, ਚੀਟਿੰਗ ਨਹੀਂ ਕਰੀਦੀ।
ਹੂੰ।
ਚੱਲ ਵਧੀਆ, ਪੜੋ ਲਿਖੋ ਤੇ ਜੱਜ ਬਣੋ।
ਕਈਆਂ ਦੇ ਵਧੀਆ ਵਧੀਆ ਆਏ ਆ, ਕਈਆਂ ਦੇ ਘਟੀਆ ਘਟੀਆ ਆਈ ਆ।
ਜੱਜ ਬਣੋ ਜੱਜ।
ਪਾਪਾ।
ਪਾਪਾ ਤੇਰਾ ਤਾਂ ਬਣ ਗਿਆ ਜੱਜ, ਤੂੰ ਵੀ ਬਣ ਜਾ।
ਇਹ ਟੈਸਟ ਆ ਘਰੇ ਮੈਮ ਨੂੰ। ਇਹ ਤਾਂ ਮੈਂ ਬਹੁਤ ਸੌਖਾ ਸੀ।
ਚਲੋ ਕਰ ਦੋ ਬਾਏ। ਚਲੋ ਠੀਕ ਆ
ਜੱਜ ਬਣ ਗਈ।
ਬਾਏ ਬਾਏ ਸਾਰਿਆਂ ਨੂੰ।
ਦੋਸਤੋ, ਮਿਲਦੇ ਆ ਹੁਣ ਕੱਲ੍ਹ ਨੂੰ। ਆਪਾਂ ਜਾਣਾ ਹੈਗਾ ਹੋਟਲ ਬੁਕਿੰਗ ਕਰਾਉਣ ਤੇ ਕੱਲ੍ਹ।